ਅੱਜ ਦੀ ਕਹਾਣੀ ਇੱਕ ਧੀ ਦੀ ਕਹਾਣੀ ਹੈ, ਉਸ ਧੀ ਦੀ ਜਿਹੜੀ ਨਿੱਕੀ ਉਮਰੇ ਬਹੁਤ ਲਾਡਾਂ ਨਾਲ ਪਾਲੀ ਗਈ। ਨਿੱਕੀ ਉਮਰੇ ਇੰਨੇ ਕੁ ਲਾਡਾਂ ਨਾਲ ਪਾਲੀ ਗਈ ਕਿ ਜਦੋਂ ਕੋਈ ਕੰਮ ਕਹਿੰਦੇ ਸੀ ਤਾਂ ਕਹਿ ਦਿੰਦੀ ਸੀ, "ਹਮ ਨਹੀਂ ਕਰੇਂਗੇ।" ਅੱਜ ਭਾਵੇਂ ਭੈਣ ਇਹ ਤੁਹਾਨੂੰ ਬਹੁਤ ਵੱਡੀ ਉਮਰ ਦੇ ਵਿੱਚ ਬੈਠੀ ਦਿਖ ਰਹੀ ਹੈ, ਪਰ ਇਹ ਕਹਾਣੀ ਉਸੇ ਬਾਲਮਨ ਦੀ ਕਹਾਣੀ ਹੈ ਜਿਹੜਾ ਨਿੱਕੇ ਹੁੰਦੇ ਹੋਏ ਐਸ਼ ਕਰਦਾ ਆਪਣੇ ਬਾਪੂ ਦੇ ਸਿਰ ਤੇ। ਭੈਣ ਦੱਸਦੀ ਹੈ ਕਿ ਮੈਂ ਨਿੱਕੀ ਹੁੰਦੀ ਹੋਈ ਇੰਨੇ ਕੁ ਲਾਡਾਂ ਨਾਲ ਪਾਲੀ ਗਈ ਕਿ ਮੈਨੂੰ ਘਰਦਿਆਂ ਨੇ ਕੋਈ ਵੀ ਕੰਮ ਨਹੀਂ ਕਰਾਇਆ। ਬਹੁਤ ਜ਼ਿਆਦਾ ਐਸ਼ ਪ੍ਰਸਤੀ ਕੀਤੀ, ਬਹੁਤ ਜ਼ਿਆਦਾ ਜ਼ਿੰਦਗੀ ਦਾ ਆਨੰਦ ਮਾਣਿਆ। ਫਿਰ ਵਿਆਹ ਹੋ ਜਾਂਦਾ, ਵਿਆਹ ਗਰੀਬ ਪਰਿਵਾਰ ਦੇ ਵਿੱਚ ਹੁੰਦਾ ਤੇ ਘਰ ਵਾਲਾ ਵੀ ਗਰੀਬ ਹੁੰਦਾ, ਉਹਦੇ ਸੱਸ ਸਹੁਰਾ ਵੀ ਗਰੀਬ ਹੁੰਦੇ ਆ। ਭੈਣ ਦੱਸਦੀ ਹੈ ਕਿ ਗਰੀਬੀ ਇੰਨੀ ਸੀ ਕਿ ਮੈਨੂੰ ਨਿੱਕੀ ਹੁੰਦੀ ਨੂੰ ਕੁਝ ਵੀ ਨਹੀਂ ਪਤਾ ਸੀਗਾ ਕਿ ਕੀ ਕਰਨਾ ਕੀ ਨਹੀਂ, ਕਿਉਂਕਿ ਕੰਮ ਨਹੀਂ ਕੀਤਾ। ਦੂਸਰੇ ਤੀਸਰੇ ਦਿਨ ਉਸਦੇ ਸੱਸ ਸਹੁਰਾ ਉਸਦੀ ਕੁੱਟਮਾਰ ਕਰਨ ਲੱਗ ਜਾਂਦੇ ਆ। ਬਾਲ ਮਨ ਦੇ ਉਹ ਨਿੱਕੇ ਸੁਪਨੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਸੀਗਾ ਕਿ ਦੁਨੀਆ ਕੀ ਹੁੰਦੀ ਆ, ਜਦੋਂ ਅਚਾਨਕ ਕੁੱਟ ਪੈਂਦੀ ਹੈ ਤੇ ਬਹੁਤ ਬੁਰੇ ਹਾਲਾਤ ਬਣ ਜਾਂਦੇ ਆ। ਭੈਣ ਦੱਸਦੀ ਹੈ ਕਿ ਉਸਦਾਂ ਦੇ ਮਗਰ ਲੱਗ ਕੇ ਜਦੋਂ ਨਿੱਕੀ ਹੁੰਦੀ ਨੂੰ ਕੁਛ ਨਾ ਪਤਾ ਹੋਣਾ ਤਾਂ ਉਸ ਦਾ ਪਤੀ ਵੀ ਉਸ ਨੂੰ ਕੁੱਟਣ ਲੱਗਦਾ। ਇੰਨੀ ਕੁ ਦਰਦ ਭਰੀ ਦਾਸਤਾਨ ਇਸ ਭੈਣ ਦੀ ਹੈ। ਤੁਸੀਂ ਜਦੋਂ ਸੁਣੋਗੇ ਕਿ ਅੱਗੇ ਜਾ ਕੇ ਕੀ ਕੀ ਹੋ ਜਾਂਦਾ ਭੈਣ ਦੇ ਨਾਲ, ਉਸਦੇ ਪਤੀ ਨੂੰ ਅਧਰੰਗ ਹੋ ਜਾਂਦੀ ਹੈ ਤੇ ਉਹਦਾ ਪਤੀ ਦਾ ਇੱਕ ਹਿੱਸਾ ਸਾਰਾ ਖੜ ਜਾਂਦਾ। ਪਰ ਫਿਰ ਵੀ ਭੈਣ ਜਦੋਂ ਉਸ ਦੀ ਇੰਨੀ ਸੇਵਾ ਕਰਦੀ ਹੈ ਕਿ ਲੋਕ ਉਸ ਨੂੰ ਕਹਿਣ ਲੱਗ ਜਾਂਦੇ ਆ ਵੀ ਇਹ ਤਾਂ ਭਾਈ ਬਹੁਤ ਧੰਨ ਹੈ ਇਹ ਔਰਤ ਜਿਸ ਨੇ ਆਪਣੇ ਪਤੀ ਦੀ ਇਸ ਤਰੀਕੇ ਨਾਲ ਸੇਵਾ ਕੀਤੀ ਤੇ ਉਸ ਨੂੰ ਖੜਾ ਕਰ ਲਿਆ। ਪਰ ਉਸਦੇ ਪਤੀ ਨੂੰ ਹਮੇਸ਼ਾ ਫਿਰ ਇਹ ਅਹਿਸਾਸ ਹੁੰਦਾ ਕਿ ਮੈਂ ਤੇਰੀ ਜਿਹੜੀ ਉਦੋਂ ਕੁੱਟਮਾਰ ਕੀਤੀ ਉਹ ਗਲਤ ਕੀਤੀ, ਤੂੰ ਮੇਰਾ ਇੰਨਾ ਸਾਥ ਦਿੱਤਾ। ਪਰ ਇਹ ਇੱਥੇ ਹੀ ਗੱਲ ਨਹੀਂ ਮੁੱਕਦੀ। ਭੈਣ ਦੀ ਕਹਾਣੀ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਕਿ ਇੱਕ ਨਿੱਕੀ ਜਿਹੀ ਕੁੜੀ ਦੀਆਂ ਆਸਾਂ ਉਮੀਦਾਂ, ਗਰੀਬੀ ਤੇ ਮਾਪਿਆਂ ਦੀ ਉਹ ਲਾਪਰਵਾਹੀ ਜਿਹੜੀ ਕਹਿ ਦਿੰਦੇ ਆ ਕਿ ਆਪਣਾ ਫਰਜ਼ ਲਾਹੋ, ਉਹ ਕਿਵੇਂ ਆਸਾਂ ਉਮੀਦਾਂ ਤੇ ਬਚਪਨ ਨੂੰ ਤੇ ਉਸ ਦੀਆਂ ਖੁਸ਼ੀਆਂ ਨੂੰ ਬਰਬਾਦ ਕਰ ਦਿੰਦੀ ਹੈ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਦੱਸਿਓ ਕਿ ਕਿਉਂ ਇਹੋ ਜਿਹਾ ਕੰਮ ਧੀਆਂ ਨਾਲ ਹੁੰਦਾ ਤੇ ਅਕਸਰ ਉਹਨਾਂ ਦੇ ਦੋਸ਼ੀ ਮਾਪੇ ਹੀ ਹੁੰਦੇ ਆ। ਕਮੈਂਟ ਸੈਕਸ਼ਨ ਦੇ ਵਿੱਚ ਜਦੋਂ ਤੁਸੀਂ ਜਾਓਗੇ ਉਦੋਂ ਇੱਕ ਹਾਈਪ ਨਾਮ ਦਾ ਇੱਕ ਹੋਰ ਬਟਨ ਹੋਊਗਾ, ਉਹਨੂੰ ਤੁਸੀਂ ਨੱਪ ਦਿਓ ਜੀ, ਉਹ ਮੁਫਤ ਹੈ। ਉਹਦੇ ਨਾਲ ਸਿਰਫ ਸਾਡੀ ਵੀਡੀਓ ਨੂੰ ਅੱਗੇ ਜਾਣ 'ਚ ਮਦਦ ਮਿਲੂਗੀ। ਸਤਿ ਸ਼੍ਰੀ ਅਕਾਲ, ਜੁੜੇ ਹੋ Vocal Jaagmeet ਚੈਨਲ ਦੇ ਨਾਲ। ਅੱਜ ਸਾਡੇ ਨਾਲ ਹੋਣਗੇ ਭੈਣ ਗੁਰਮੀਤ ਕੌਰ ਜੀ। ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਹਮੇਸ਼ਾ ਦੀ ਤਰ੍ਹਾਂ ਅਸੀਂ ਸਾਡੇ ਜਿਹੜੇ ਚੈਨਲ ਤੇ ਜੋ ਵੀ ਮਹਿਮਾਨ ਹੁੰਦਾ ਉਹਦੀ ਆਪਾਂ ਜ਼ਿੰਦਗੀ ਬਾਰੇ ਗੱਲਬਾਤ ਕਰਦੇ ਹਾਂ। ਬਚਪਨ ਤੋਂ ਹੀ ਸ਼ੁਰੂ ਕਰਦੇ ਹਾਂ।
ਹਾਂਜੀ।
ਬਚਪਨ ਕਿਵੇਂ ਲੰਘਿਆ ਭੈਣੇ?
ਬਚਪਨ ਦਾ ਵੀ ਜੀ ਮੇਰਾ ਬਹੁਤ ਵਧੀਆ ਲੰਘਿਆ। ਹੱਸਣ ਖੇਡਣ ਨਾਲ, ਕੰਮ ਨਹੀਂ ਸੀ ਕਰਦੀ। ਬਚਪਨ ਛੋਟੀ ਉਮਰ 'ਚ ਉਹ ਰਹੀ ਹਾਂ। ਲਾਡ ਰੱਖਿਆ ਮਾਂ ਪਿਓ ਨੇ। ਅਸੀਂ ਤਿੰਨ ਭੈਣਾਂ ਸੀ, ਇੱਕ ਭਰਾ ਸੀ।
ਕਿਉਂ ਮਾਂ ਪਿਓ ਕਰਦੇ ਸੀ ਕੰਮ, ਕਹਿੰਦੇ ਨਹੀਂ ਸੀ ਵੀ ਕੰਮ ਕਰੋ, ਪੁੱਤਾਂ ਨੂੰ ਪਾਲਿਆ ਮਾਂ ਪਿਓ ਨੇ ਸਾਡਿਆਂ ਨੂੰ। ਤੇ ਕੰਮ ਕਰਦੇ ਸੀ, ਮਨ ਕਰਦਾ ਸੀ ਕੰਮ ਤੇ ਜਾਂਦੇ ਸੀ, ਨਹੀਂ ਖੇਡ ਕੇ ਜਵਾਬ ਦੇ ਦਿੰਦੇ ਸੀ ਵੀ ਹਮ ਨਹੀਂ ਕਰੇਂਗੇ ਕੰਮ, ਖੇਡेंगे ਹਮ ਤੋਂ।
ਅੱਛਾ।
ਤੇ ਮੇਰੀ ਵੱਡੀ ਭੈਣ ਬਹੁਤ ਕੰਮ ਕਰਦੀ ਸੀ, ਦਿਹਾੜੀਆਂ ਦੱਪੇ, ਮੇਰੇ ਮਾਂ ਪਿਓ ਨੇ ਬਹੁਤ ਸਹਾਰਾ ਦਿੱਤਾ ਉਹਨੇ, ਪਰ ਮੈਂ ਨਹੀਂ ਸੀ ਕੰਮ ਕਰਦੀ। ਮੈਂ ਤਾਂ ਕਹਿੰਦੀ ਸੀ ਵੀ ਮੈਂ ਨਹੀਂ ਕਰਨਾ ਗਾ। ਰੋਟੀ ਪਕਾਉਣ ਤੋਂ ਵੀ ਚਾਲੂ ਸੀ ਮੈਂ ਪਹਿਲਾਂ ਤੋਂ ਹੀ।
ਅੱਛਾ।
ਹਾਂਜੀ।
ਇੰਨੇ ਲਾਡ ਨਾਲ ਰਹੇ ਹੋ ਤੁਸੀਂ?
ਹਾਂਜੀ, ਇੰਨੇ ਲਾਡ ਨਾਲ ਰੱਖਿਆ ਜੀ। ਤੇ ਜੇ ਮੇਰੀ ਮੰਮੀ ਕੁੱਟਦੀ ਵੀ ਇੱਕ ਟਾਈਮ ਮੈਨੂੰ, ਮੇਰਾ ਤਾਇਆ ਸੀ ਵੱਡਾ, ਉਹ ਮੈਨੂੰ ਕਹਿ ਲੈ ਜਾਂਦਾ ਵੀ ਤੂੰ, ਮੈਂ ਕੰਮ ਇਹਦੇ ਵੰਡੇ ਦਾ ਮੈਂ ਕਰ ਦੇਣਾ, ਪਰ ਇਹਨੂੰ ਨਾ ਕੁਛ ਕਹੋ।
ਅੱਛਾ, ਇੰਨੇ ਪਿਆਰ ਕਰਦੇ ਸੀ।
ਹਾਂਜੀ। ਤੇ ਮੇਰੇ ਪਾਪਾ ਜੀ ਵੀ, ਉਹ ਵੀ ਸਾਨੂੰ ਬਹੁਤ ਕੰਮ ਤੋਂ ਆ ਕੇ ਉਹਨਾਂ ਨੇ ਸਾਨੂੰ ਨਵਾਉਣਾ, ਰੋਟੀ ਵੀ ਉਹਨੇ ਨਾਲ ਖਵਾਉਣੀ ਸਾਰੇ ਚਾਰਾਂ ਨੂੰ, ਸਾਨੂੰ ਭੈਣ ਭਰਾਵਾਂ ਨੂੰ। ਬਹੁਤ ਸ਼ੌਂਕ ਨਾਲ ਪਾਲਿਆ ਉਹਨਾਂ ਨੇ ਸਾਨੂੰ। ਸੀਰੀ ਲੱਗਦਾ ਸੀਗਾ, ਸੀਰੀ ਕੰਮ ਤੋਂ ਆ ਕੇ ਵੀ ਉਹਨੇ ਸਾਨੂੰ ਸ਼ੌਂਕ ਨਾਲ ਰੱਖਿਆ ਉਹਨਾਂ ਨੇ। ਤੇ ਹੁਣ ਵੀ ਮੇਰੀ ਵੱਡੀ ਭੈਣ ਦਿਹਾੜੀ ਵੀ ਜਾਂਦੀ, ਮਿਸਤਰੀ ਨਾਲ ਵੀ ਕੰਮ ਕਰਦੀ, ਉਹਨੇ ਨਹੀਂ ਸੀ ਕਦੇ ਕਿਹਾ ਵੀ ਮੈਂ ਕੰਮ ਨਹੀਂ ਕਰਨਾਗਾ। ਮੇਰਾ ਭਰਾ ਬਹੁਤ ਜ਼ਿਆਦਾ ਛੋਟਾ ਸੀਗਾ, ਉਹਨੂੰ ਲਾਡ ਨਾਲ ਰੱਖਿਆ ਸੀ, ਉਹਨੂੰ ਵੀ ਅਸੀਂ ਸਾਂਭਦੇ ਸੀ, ਪਾਲਦੇ ਸੀ। ਤੇ ਮੰਮੀ ਮੇਰੀ ਪਿੰਡ ਪੀੜ ਚ ਕੰਮ ਕਰਦੀ ਸੀ, ਡੈਡੀ ਜਾਂਦਾ ਹੁੰਦਾ ਸੀਗਾ, ਸੀਰੀ ਲੱਗਿਆ ਹੋਇਆ ਹੁੰਦਾ ਸੀਗਾ। ਪਰ ਮੈਨੂੰ ਤਾਂ ਕਹਿ ਦਿੰਦੇ ਸੀ ਵੀ ਇਹਨੂੰ ਤਾਂ ਕੰਮ ਤੇ ਲਾਉਣਾ ਹੀ ਨਹੀਂ ਹੈਗਾ। ਕਿਉਂ ਮੈਂ ਜਦੋਂ ਜਾਂਦੀ ਸੀ ਸਕੂਲ ਜਾਂਦੀ ਤਾਂ ਵੀ ਮੈਂ ਕਹਿੰਦੀ ਹੈ ਮੇਰਾ ਸਿਰ ਦੁਖਦਾ। ਤੇ ਜੇ ਮੈਂ ਜਾਂਦੀ ਕਿਸੇ ਨਾਲ ਜਵਾਕਾਂ ਨੂੰ ਕੁੱਟ ਕੇ ਘਰੇ ਆਉਂਦੀ, ਮੇਰੀ ਮੰਮੀ ਯਾਰ ਕਹਿੰਦੀ ਵੀ ਤਾਂ ਲਾਂਭਾ ਲੈ ਕੇ ਆਊਗੀ ਵੀ ਜੇ ਕਿਤੇ ਵੀ ਜਾਊਗੀ ਤਾਂ। ਜੇ ਮੈਂ ਡੇਅਰੀ 'ਚ ਦੁੱਧ ਲੈਣ ਭੇਜਤਾ, ਕਿਸੇ ਦਾ ਦੁੱਧ ਡੋਲ ਆਂਦਾ।
ਅੱਛਾ।
ਕਿਸੇ ਮੈਂ ਵੈਸੇ ਬਚਪਨ ਤਾਂ ਮੇਰਾ ਬਹੁਤ ਵਧੀਆ ਲੰਘਿਆ ਹੈਗਾ।
ਸ਼ਰਾਰਤਾਂ ਕੀਤੀਆਂ ਪੂਰੀਆਂ।
ਬਹੁਤ ਜ਼ਿਆਦੇ। ਤੇ ਪਰ ਹੁਣ ਜ਼ਿੰਦਗੀ ਵਿਆਹ ਤੋਂ ਬਾਅਦ ਬਹੁਤ ਔਖੀ ਹੋ ਗਈ। ਜਿੰਨੀ ਮੈਂ ਸੌਖੀ ਰਹੀ ਹਾਂ ਬਚਪਨ 'ਚ, ਉਨੀ ਔਖੀ ਹੋ ਗਈ ਹੁਣ।
ਅੱਛਾ, ਜਿੰਨੇ ਹਾਸੇ ਤੁਸੀਂ ਉੱਥੇ ਹੀ ਕਰੇ ਹਾਸੇ ਆਪਦੇ ਪੇਕੇ ਹੀ?
ਹਾਂ ਪੂਰੇ। ਹੁਣ ਤਾਂ ਇੱਕ ਟਾਈਮ ਹੱਸਣ ਨੂੰ ਵੀ ਨਹੀਂ ਜੀ ਕਰਦਾ।
ਅੱਛਾ।
ਇੰਨੇ ਹਾਲਾਤ ਮਾੜੇ ਵਾਲੇ।
ਨਹੀਂ, ਫਿਰ ਬਚਪਨ ਤੁਹਾਡਾ ਲੰਘਿਆ, ਪੜ੍ਹਾਈ ਵੀ ਕੀਤੀ ਤੁਸੀਂ?
ਹਾਂ, ਪੜ੍ਹਾਈ ਵੀ ਕਰੀ ਸੀ, ਪੰਜਵੀਂ ਤੱਕ ਕਰੀ ਸੀ, ਬਾਅਦ ਚ ਹਟ ਗਏ ਸੀਗੇ, ਪੜ੍ਹੇ ਨਹੀਂ ਹੈਗੇ।
ਅੱਛਾ, ਬਹਾਨਾ ਮਾਰਦੇ ਰਹਿੰਦੇ ਸੀ?
ਹਾਂ, ਮੇਰਾ ਸਿਰ ਉੱਠ ਖੜਾ, ਮੇਰਾ ਐ ਹੋਇਆ, ਬਾਅਦ ਚ ਨਹੀਂ। ਤੇ ਪਰ ਹੁਣ ਜਿਉਂ ਮੈਰਿਜ ਤੋਂ ਬਾਅਦ ਤਾਂ ਮੈਂ ਜ਼ਿਆਦਾ ਔਖੀ ਹੋ ਗਈ। ਪਹਿਲਾਂ ਸੱਸ ਸਹੁਰਾ ਬਹੁਤ ਕੁੱਟਦੇ ਮਾਰਦੇ ਰਹੇ ਆ।
ਮੈਰਿਜ ਕਦੋਂ ਹੋਈ ਤੁਹਾਡੀ?
ਮੇਰੀ ਮੈਰਿਜ 2003 ਚ ਹੋ ਗਈ ਸੀ।
ਅੱਛਾ, ਕਿੰਨੀ ਉਮਰ ਸੀ ਉਦੋਂ ਤੁਹਾਡੀ?
ਮੈਰਿਜ ਸਾਡੀ, ਮੈਂ 14-15 ਸਾਲਾਂ ਦੀ ਸੀ ਜਦੋਂ ਮੇਰੀ ਮੈਰਿਜ।
ਇੰਨੀ ਛੋਟੀ ਦੀ ਮੈਰਿਜ ਹੋ ਗਈ?
ਹਾਂਜੀ। ਉਹ ਫਿਰ ਐ ਹੋ ਗਿਆ ਸੀ, ਕਹਿੰਦੇ ਵੀ ਸ਼ਰਾਰਤ ਆ, ਵੀ ਕੁੱਟਦੀ ਮਾਰਦੀ ਆ, ਵੀ ਵਿਆਹ ਤੋਂ ਬਾਅਦ ਸੁਧਰ ਜੂਗੀ, ਤੇ ਉਹ ਨਹੀਂ ਕਰਦੀ ਹੈਗੀ।
ਮੁੰਡਿਆਂ ਦਾ ਤਾਂ ਵੇਖਿਆ ਮੈਂ ਅੱਜ ਪਹਿਲੀ ਵਾਰੀ ਸੁਣਿਆ ਵੀ ਕੁੜੀ ਵੀ ਨੂੰ ਸੁਧਾਰਨ ਲਈ ਉਹਦਾ ਵਿਆਹ
ਨਹੀਂ, ਉਹ ਆਏ ਨਾ, ਮਾਂ ਪਿਓ ਦੇ ਹਾਲਾਤ ਦੇਖ ਕੇ ਉਹਨਾਂ ਨੇ ਵੀ ਕਹਿਤਾ, ਨਾਨਕਿਆਂ ਨੇ ਮੈਰਿਜ ਕਰੀ ਸੀ ਵੀ ਆਪਦੇ ਫਰਜ਼ ਲਾਤਾ ਨਾਨਕਿਆਂ ਨੇ ਵੀ ਅਸੀਂ ਵਿਆਹ ਕਰਦੇ ਆਂ ਦਾ, ਤੇ ਵੀ ਸਮਾਨ ਸੱਲਾ ਨਾਨਕਿਆਂ ਨੇ ਦਿੱਤਾ ਸੀਗਾ। ਜਮਾ ਗਰੀਬ ਘਰੇ ਮੇਰਾ ਰਿਸ਼ਤਾ ਕਰਕੇ ਗਏ, ਕੱਚਾ ਘਰ ਸੀ ਜਮਾ ਜਿੱਥੇ ਮੇਰਾ ਰਿਸ਼ਤਾ ਕਰਤਾ। ਤੇ ਵਧੀਆ ਵੀ ਚਲ ਮੈਂ ਫਿਰ ਵੀ ਜ਼ਿੰਦਗੀ ਮੈਂ ਕੱਢ ਲਈ। ਮੈਂ ਕਿਹਾ ਵੀ ਮੈਂ ਮਾਂ ਪਿਓ ਨੇ ਵਧੀਆ ਸੌਖੇ ਘਰੇ ਵਿਆਹ ਤਾ, ਵੀ ਆਪਾਂ ਨੂੰ ਕੀ ਚਾਹੀਦਾ, ਵਧੀਆ ਰੋਟੀ ਟੁੱਕ ਚਾਹੀਦਾ। ਜਦੋਂ ਮਹੀਨਾ 20 ਦਿਨ ਹੋਇਆ, ਸੱਸ ਸਹੁਰਾ ਕੁੱਟਣ ਲੱਗ ਗਏ।
ਅੱਛਾ।
ਬਹੁਤ ਜ਼ਿਆਦਾ ਉਹਦੀ ਖੇਤ ਬੰਨੇ ਭੇਜਣ ਲੱਗ ਗਏ, ਖੇਤ ਜਾਓ ਕੰਮ ਕਰੋ। ਤੇ ਮੇਰਾ ਸੱਸ ਸਹੁਰਾ ਐਡੇ ਭੈੜੇ ਸੀ ਨਾ, ਜਿਵੇਂ ਮੈਂ ਕੱਟ ਲਿਆ ਇੱਕ ਵੀ ਜਿਹੜੇ ਇੰਨੇ ਸਾਲ ਮੈਂ ਜਿਹੜੇ ਉਹਨਾਂ ਨਾਲ ਜ਼ਿੰਦਗੀ ਕੱਢ ਚੁੱਕੀ ਆ। ਜਦੋਂ ਨੂੰ ਮੈਂ ਅੱਡ ਹੋਈ ਤੇ ਘਰ ਪਾਇਆ, ਮਕਾਨ ਬਣਾਇਆ, ਉਸੇ ਕੱਚੇ ਘਰ ਦੇ ਵਿੱਚ ਮਕਾਨ ਬਣਾ ਲਿਆ ਮੈਂ।
ਤੁਹਾਡੇ ਮਾਪਿਓ ਨੇ ਦੱਸਿਆ ਨਹੀਂ ਸੀਗਾ ਵੀ ਅਸੀਂ ਕੁੜੀ ਨੂੰ ਕਦੇ ਵੀ 14 ਸਾਲਾਂ ਦੀ ਸਾਡੀ ਕੁੜੀ ਹੈ, ਅਸੀਂ ਤਾਂ ਇਹਨੂੰ ਕਦੇ ਕੰਮ ਹੀ ਨਹੀਂ ਕਰਾਇਆ, ਨਾ ਇਹਨੇ ਕੀਤਾ?
ਉਦੋਂ ਤਾਂ ਵੀਰ ਜੀ ਐ ਹੁੰਦਾ ਉਹਨਾਂ ਨੂੰ ਵੀ ਉਦੋਂ ਸੁਣਦੇ ਹੀ ਨਹੀਂ ਸੀ, ਮੈਂ ਦੱਸਦੀ ਨਹੀਂ ਸੁਣਦੀ। ਉਦੋਂ ਸਿਆਣੇ ਹੋ ਕੇ ਦਿਮਾਗ ਖੁੱਲ ਗਿਆ ਵੀ ਜੇ ਘਰ ਦੀ ਇਹ ਗੱਲ ਉਧਰ ਦੱਸਾਂਗੇ ਉਧਰ ਫਰਕ ਪੈ ਜਾਂਦਾਗਾ। ਜੇ ਲੈ ਵੀ ਜਾਂਦੇ ਸੀਗੇ।
ਨਹੀਂ ਨਹੀਂ, ਤੁਹਾਡੇ ਰਿਸ਼ਤਾ ਕਰਨ ਵੇਲੇ ਮੈਂ ਕਹਿੰਦਾ, ਰਿਸ਼ਤਾ ਕਰਨ ਵੇਲੇ ਤੁਹਾਡੇ ਮਾਪਿਆਂ ਨੇ ਦੱਸਿਆ ਨਹੀਂ ਵੀ ਸਾਡੀ ਕੁੜੀ ਨੇ ਬਈ ਅਸੀਂ ਕੋਈ ਕੰਮ ਨਹੀਂ ਕਰਾਉਂਦੇ ਹੈ?
ਨਾ, ਇਹਨਾਂ ਨੂੰ ਦੱਸਿਆ ਨਹੀਂ ਹੈਗਾ। ਨਾ, ਇਹਨਾਂ ਨੂੰ ਦੱਸਿਆ ਹੀ ਨਹੀਂ, ਕੀ ਪਤਾ ਕੀ ਕਹਿ ਕੇ ਰਿਸ਼ਤਾ ਕਰਕੇ ਕਰਾਇਆ ਇਹਨਾਂ ਨੇ। ਇਹਨਾਂ ਦੇ ਰਿਸ਼ਤੇ ਹੁੰਦਾ ਨਹੀਂ ਸੀਗਾ। ਬਹੁਤ ਚਾਰੇ ਚਾਰ ਮੁੰਡੇ ਹੀ ਮੁੰਡੇ ਸੀ, ਚਾਰੇ ਕੁਵਾਰੇ ਸੀਗੇ। ਪਹਿਲਾਂ ਵੱਡੀ ਵਿਆਹੀ ਵੀ ਸੀ, ਉਹ ਆਪਦੇ ਮੈਕੇ ਬੈਠੀ ਰਹੀ, ਬਹੁਤ ਟਾਈਮ ਬੈਠੀ ਰਹੀ ਪੇਕੇ ਆਪਦੇ। ਤੇ ਫਿਰ ਉਹ ਜਦੋਂ ਮੇਰੀ ਮੈਰਿਜ ਹੋਈ ਉਦੋਂ ਆਈ ਆ, ਉਦੋਂ ਹੋਏ ਉਹਦੇ 5-7 ਸਾਲਾਂ ਬਾਅਦ ਕੁੜੀ ਹੋਈ। ਤੇ ਮੈਨੂੰ ਕਹਿਣ ਲੱਗ ਗਏ ਵੀ ਤੁਸੀਂ ਵਧੀਆ ਕਰਮ ਵਾਲੇ, ਵੀ ਇਹ ਕੁੜੀ ਹੋਣ ਵਾਲੀ ਹੋਊਗੀ। ਜਦੋਂ ਮੇਰੀ ਮੈਰਿਜ ਹੋਈ, ਚੁੰਨੀ ਚੜਾ ਕੇ ਲੈ ਆਏ ਮੈਨੂੰ, ਦੇਖਣ ਕੇ ਲੈ ਆਏ ਸੀਗੇ। ਮੇਰੇ ਹਜੇ ਮੈਂ ਤਾਂ ਮਿੱਟੀ ਫੇਰਦੀ ਫਿਰਦੀ ਸੀ, ਪਤਾ ਵੀ ਨਹੀਂ ਸੀ ਮੇਰਾ ਵਿਆਹ ਹੋਣਾਗਾ। ਮੈਨੂੰ ਚੁੰਨੀ ਚੜਾ ਕੇ ਦੇਖਣ ਲੈ, ਕਹਿੰਦੇ ਅਸੀਂ ਤਾਂ ਅੱਜ ਹੀ ਲੈ ਕੇ ਜਾਣੀ ਆ, ਨਹੀਂ ਅਸੀਂ ਕਰਨਾ ਨਹੀਂ ਵਿਆਹ। ਮੇਰਾ ਨਾਨਾ ਕਹਿੰਦਾ ਵੀ ਹਜੇ ਨਹੀਂ ਮੈਂ ਕਰਦਾ, ਵੀ ਇਹ ਤਾਂ ਤੁਸੀਂ ਦੇਖਣ ਆਏ ਆ। ਨਾਲ ਦੀ ਨਾਲ ਸ਼ਾਮ ਦੇ ਟਾਈਮ ਤੇ ਲੈ ਆਏ ਮੈਨੂੰ। ਚੱਪਲਾਂ ਵੀ ਮੇਰੇ ਸੈਂਪਲ ਹੀ ਸੀ ਤੇ ਮੈਨੂੰ ਵਿਆਹ ਕੇ ਲਿਆਏ ਆ।
ਅੱਛਾ।
ਹਾਂਜੀ, ਮੈਨੂੰ ਤਾਂ ਪਤਾ ਨਹੀਂ ਸੀ। ਫਿਰ ਮੈਂ ਇੱਥੇ ਰੋਈ, ਮੈਂ ਕਿਹਾ ਮੈਨੂੰ ਮੇਰੇ ਵੀ ਪੇਕੀ ਛੱਡ ਕੇ ਮੈਂ ਨਹੀਂ ਇੱਥੇ ਰਹਿੰਦਾ, ਮੈਂ ਆਪਦੀ ਮੰਮੀ ਕੋਲੇ ਜਾਣਾ, ਡੈਡੀ ਕੋਲੇ ਜਾਣਾ। ਹੌਲੀ ਹੌਲੀ ਜੀ ਲੱਗਦਾ ਲੱਗਦਾ ਚੱਲ ਲੱਗ ਗਿਆ ਮੇਰਾ ਇਸ ਘਰੇ। ਪਰ ਜਦੋਂ ਨੂੰ ਮੈਰਿਜ ਹੋ ਗਈ, ਵਧੀਆ ਆਪਦਾ ਖੁਸ਼ ਹੋ ਗਈ ਜ਼ਿੰਦਗੀ ਜੀਣ ਲੱਗਾ, ਉਦੋਂ ਨੂੰ ਮੇਰੀ ਕੁੱਟ ਮਾਰ ਸ਼ੁਰੂ ਹੋ ਗਈ।
ਤੁਹਾਡੇ ਸੱਸ ਸਹੁਰਾ ਕਿਉਂ ਕੁੱਟਣ ਲੱਗ ਗਏ ਤੁਹਾਨੂੰ?
ਉਹ ਐਡੀ ਨਰਮ ਭੈੜੀ ਬਹੁਤ ਜ਼ਿਆਦਾ ਸੀ। ਜੇ ਮੈਂ ਮੰਜੇ ਤੇ ਵੀ ਆਪਦੇ ਘਰ ਵਾਲੇ ਦੇ ਸਾਹਮਣੇ ਬਹਿ ਗਈ ਤਾਂ ਵੀ ਮੇਰੇ ਨਾਲ ਕਲੇਸ਼ ਸੀਗਾ ਵੀ ਕਾਹਤੋਂ ਬਹਿਨੀ ਆ। ਬਹੁਤ ਕਲੇਸ਼ ਕਰਦੇ ਸੀ, ਕੁੱਟਦੇ ਮਾਰਦੇ ਸੀ। ਜੇ ਮੈਂ ਕੋਈ ਡੋਲਤਾ ਤਾਂ ਵੀ ਕਲੇਸ਼, ਜੇ ਕੁਛ ਮੇਰੇ ਤੋਂ ਟੁੱਟ ਗਿਆ ਤਾਂ ਵੀ ਕਲੇਸ਼। ਬਸ ਉਹਨਾਂ ਦੀ ਹਾਲਾਤ ਇਹੋ ਜਿਹੇ, ਸੁਭਾਅ ਹੀ ਇਹੋ ਜਿਹਾ ਸੀਗਾ।
ਅੱਛਾ।
ਹਾਂਜੀ, ਤੇ ਮੇਰਾ ਘਰ ਵਾਲਾ ਵੀ ਵੈਸੇ ਉਹਦੇ ਮਗਰ ਉਹਨਾਂ ਦੇ ਲੱਗ ਜਾਂਦਾ ਸੀਗਾ, ਮੈਂ ਵੀ ਮੈਨੂੰ ਬਹੁਤ ਕੁੱਟਦਾ ਰਿਹਾ।
ਅੱਛਾ, ਉਹ ਵੀ ਕੁੱਟਦੇ ਸੀ?
ਹਾਂਜੀ।
ਤੁਹਾਡੇ ਘਰ ਵਾਲੇ ਦੀ ਏਜ ਕਿੰਨੀ ਸੀ?
ਉਹਨਾਂ ਸਾਲ ਕੀ ਵੱਡੇ ਸੀਗੇ ਮੇਰੇ
ਅੱਛਾ, ਉਹ 15 ਸਾਲ ਸੀ, ਤੁਸੀਂ 14 ਸਾਲ।
ਹਾਂ, ਬਸ ਵੀ ਐ ਵੀ ਥੋੜੀ ਥੋੜੀ ਫਰਕ ਹੀ ਸੀ ਸਾਡਾ। ਤੇ ਮੈਂ ਆਖਿਆ ਵੀ ਚੱਲ ਵਿਆਹ ਸਾਡਾ ਵਧੀਆ ਹੋ ਗਿਆ ਸੀ, ਵਧੀਆ ਚੱਲੇ ਆਏ ਸੀ। ਮੈਂ ਆਖਿਆ ਵੀ ਆਹ ਤਾਂ ਨਹੀਂ ਸੀ ਕੁੱਟਣਾ ਮਾਰਨਾ ਤਾਂ ਨਹੀਂ ਹੁੰਦਾ ਤੁਸੀਂ ਮੈਨੂੰ। ਮੇਰੀ ਮੰਮੀ ਨੂੰ ਫੋਨ ਲਾਇਆ, ਉਹ ਲੈ ਗਏ ਮੈਨੂੰ ਆ ਕੇ। ਤੇ ਫਿਰ ਲੈ ਆਏ ਜਾ ਕੇ। ਐਂ ਸਾਡੀ ਜ਼ਿੰਦਗੀ ਚੱਲਦੀ ਰਹੀ। ਫਿਰ ਮੈਨੂੰ ਅੱਡ ਕਰਤਾ ਉਹਨਾਂ ਨੇ। ਅੱਡ ਕਰਕੇ ਮਕਾਨ ਬਣਾਇਆ ਮੈਂ। ਮਕਾਨ ਬਣਾਇਆ ਮੈਂ ਇਕੱਲੀ ਨੇ, ਘਰ ਦੇੜਿਆ ਆਪੇ ਦੇੜ ਕੇ ਮਿਸਤਰੀ ਬੁਲਾਇਆ। ਮੇਰੇ ਘਰ ਵਾਲਾ ਕਿਸੇ ਦੇ ਸਿਰ ਹੀ ਲੱਗ ਗਿਆ, ਉਹਨਾਂ ਨੇ ਘਰ ਦੇੜਨ ਵਾਸਤੇ ਵੀ ਨਹੀਂ ਸੱਦਿਆ। ਕਹਿੰਦੇ ਨਹੀਂ ਜਾਣਾ, ਸਮਾਨ ਬਾਹਰ ਕਰ। ਆਈ ਮੌਸਮ ਖਰਾਬ ਸੀਗਾ, ਕਹਿੰਦੇ ਕਿਸੇ ਦੇ ਘਰੇ ਸਮਾਨ ਰੱਖ ਦਿਓ।
ਵੀ ਤੁਸੀਂ ਆਪ ਨਾ ਉਹ ਕਰੋ, ਘਰ ਨਾ ਹਜੇ ਪਾਓ। ਮੈਂ ਇਹਨਾਂ ਦੇ ਮਾਮੇ ਦਾ ਮੁੰਡਾ ਸੱਦਿਆ, ਮਾਸੀ ਦਾ ਮੁੰਡਾ ਸੱਦਿਆ ਮਿਸਤਰੀ, ਉਹਨਾਂ ਨੂੰ ਲਾ ਕੇ ਘਰ ਮਕਾਨ ਬਣਾ ਲਿਆ। ਵਧੀਆ ਚੱਲ ਹੌਲੀ ਹੌਲੀ ਲੈਣਾ ਦੇਣਾ ਵੀ ਲਈ ਜਾਂਦਾ, ਕੋਈ ਚਿਰ ਨਹੀਂ ਰਹਿੰਦਾ ਹੁੰਦਾ। ਤੇ ਹੁਣ ਜਦੋਂ ਮਾੜੀ ਜ਼ਿੰਦਗੀ ਸੌਖੀ ਰਹਿਣ ਲੱਗੀ, ਉਹਨਾਂ ਨੂੰ ਅਧਰੰਗ ਹੋ ਗਿਆ।
ਅੱਛਾ।
ਹੁਣ ਮੰਜੇ 'ਚ ਪਏ ਆ।
ਤੁਹਾਡੇ ਹਸਬੰਡ ਨੂੰ ਅਧਰੰਗ ਹੋ ਗਿਆ?
ਹਾਂਜੀ, ਉਹਨਾਂ ਦੇ ਮੰਜੇ 'ਚ ਪੈ ਗਏ। ਉਹ ਜ਼ਿੰਦਗੀ ਉੱਥੇ ਦੀ ਉੱਥੇ ਰਹਿ ਗਈ। 3 ਲੱਖ ਲਾਤਾ ਉਹਨਾਂ ਤੇ ਮੈਂ। ਗਰਾਈਆਂ ਇਕੱਠੀਆਂ ਕਰ, ਕਿਤੇ ਕੁਛ ਕਰ, ਮੈਂ ਮੰਗ ਤੰਗ ਕੇ ਮੈਂ ਆਪਦੀ ਜ਼ਿੰਦਗੀ ਕੱਢ ਚੁੱਕਦੀ ਆ। ਫਿਰ ਵੀ ਹੁਣ ਮੈਂ ਔਖੀ ਬਹੁਤ ਜ਼ਿਆਦਾ ਹੁਣ। ਹੁਣ ਮੈਂ ਆਪਦੀ ਬਸ ਜ਼ਿੰਦਗੀ ਜਿੰਨਾ ਕਮਾਉਣੀ ਆ, ਦਿਹਾੜੀਆਂ ਵੀ ਜਾਂਦੀ ਆ, ਗੋਭੀ ਲਾਉਣ ਆਪਦੀ ਕਿਤੇ ਕਿਤੇ ਵਗ ਗਈ ਕੰਮ। ਹੁਣ ਮੈਂ ਬਹੁਤ ਹੀ ਜ਼ਿਆਦਾ ਕੰਮ ਕਰਦੀ, ਜਿੰਨਾ ਜ਼ਿੰਦਗੀ ਸੌਖੀ ਰਹੀ ਸੀ ਉਨੀ ਜ਼ਿਆਦਾ ਔਖੀ ਹੋ ਗਈ।
ਮਤਲਬ ਮਾਪਿਆਂ ਦੀ ਲਾਡਲੀ ਧੀ ਵੀ ਜਿਹੜੀ ਹਨਾ ਕਦੇ ਕੰਮ ਇਹ ਕਹੀਏ ਵੀ ਡੱਕਾ ਵੀ ਨਹੀਂ ਤੋੜਦੀ ਸੀ, ਉਹ ਅੱਜ ਦਿਹਾੜੀਆਂ ਕਰਦੀ ਹੈ।
ਹਾਂਜੀ, ਹੁਣ ਮੈਂ ਦਿਹਾੜੀਆਂ ਕਰਦੀ ਹਾਂ। ਹੁਣ ਮੈਂ ਜ਼ਿਆਦਾ ਔਖੀ ਹਾਂ।
ਇਹ ਵੀ ਕਿਤੇ ਨਾ ਕਿਤੇ ਹੈ ਨਹੀਂ ਲੱਗਦਾ ਨਹੀਂ ਤੁਹਾਨੂੰ ਵੀ ਮਾਪੇ ਜਦੋਂ ਸਹੀ ਡਿਸੀਜਨ ਲੈਂਦੇ, ਦੇਖਦੇ ਵੀ ਤੁਹਾਡੇ ਹਿਸਾਬ ਨਾਲ ਦੇਖਦੇ ਤਾਂ ਅੱਜ ਤੁਹਾਡੀ ਜ਼ਿੰਦਗੀ ਸੌਖੀ ਹੁੰਦੀ?
ਹਾਂ, ਮੈਂ ਉਹਨਾਂ ਨੂੰ ਹੁਣ ਵੀ ਕਹਿ ਦਿੰਦੀ ਆ, ਤਾਨੇ ਮਾਰਦੀ ਆ, ਜੇ ਤੁਸੀਂ ਮੇਰਾ ਚੱਜ ਦੇ ਘਰੇ ਰਿਸ਼ਤਾ ਕਰਿਆ ਹੁੰਦਾ, ਵਧੀਆ ਮਕਾਨ ਪਿਆ ਹੁੰਦਾ, ਜ਼ਿੰਦਗੀ ਖਬਰ ਮੈਂ ਵੀ ਵਧੀਆ ਸੌਖੀ ਹੁੰਦੀ। ਫਿਰ ਮੈਂ ਸੋਚਦੀ ਆ ਵੀ ਜੇ ਮੈਂ ਉੱਥੇ ਵੀ ਉਹਨੂੰ ਵੀ ਇਹ ਹੋ ਜਾਂਦਾ ਮਕਾਨ ਵਾਲੇ ਸਹੀ ਵੀ ਮੇਰੇ ਕਰਮਾਂ 'ਚ ਇਹ ਹੋਣਾ ਤਾਂ ਫਿਰ ਮੈਂ ਕੀ ਕਰਦੀ। ਹੁਣ ਮੈਂ ਉਹਨੂੰ ਤੁਰਨ ਜੋਗਾ ਕਰਿਆਗਾ। ਉਹ ਥਾਂ ਜਗ੍ਹਾ ਕਿਹੜੀ ਨੀ ਜਿੱਥੇ ਮੈਂ ਉਹਨੂੰ ਲੈ ਕੇ ਨਹੀਂ ਜਾਂਦੀ। ਬਹੁਤ ਥਾਂ ਤੇ ਇਲਾਜ ਕਰਾਇਆ। ਮੈਨੂੰ ਐ ਬੁੜੀਆਂ ਬਹੁਤ ਕਹਿੰਦੀਆਂ ਵੀ ਬੀਬੀ ਪਿੰਗਲੇ ਵਾਲਾ ਕੰਮ ਐ, ਬਗਲੀ 'ਚ ਪਾ ਕੇ ਚੱਕੀ ਫਿਰਦੀ ਆ, ਫਲਾਨਾ ਚੱਕੀ। ਮੈਂ ਇਹ ਮਾਂ ਪਿਓ ਦੀ ਸੇੜ ਆ ਮੇਰੀ, ਇਹਨੂੰ ਮੈਂ ਧੋਖਾ ਨਹੀਂ ਦੇ ਸਕਦੀ। ਬਹੁਤ ਲੋਕ ਆ ਛੱਡ ਕੇ ਹੋਰ ਥਾਂ ਵਗ ਜਾਂਦੇ ਵੀ ਪਿੰਗਲਾ ਹੋ ਗਿਆ, ਐ ਹੋ ਗਿਆ, ਨਹੀਂ, ਪਰ ਮੈਂ ਉਹਨੂੰ ਸਰਦਾਰਾਂ ਵਾਂਗੂ ਰੱਖਦੀ ਹਾਂ ਹਜੇ ਵੀ। ਬਹੁਤ ਵਧੀਆ ਬਣਾ ਕੇ ਰੱਖਦੀ ਉਹਦੀ ਜ਼ਿੰਦਗੀ।
ਹਲੇ ਵੀ ਤੁਸੀਂ ਉਹਨਾਂ ਦਾ ਸਾਥ ਦਿੰਦੇ ਹੋ?
ਹਾਂਜੀ, ਮੈਂ ਉਹਦਾ ਪੂਰਾ ਸਾਥ ਦਿੰਦੀ ਹਾਂ ਜੀ।
ਕਿੰਨਾ ਹਿੱਸਾ ਉਹਨਾਂ ਦਾ ਕੰਮ ਨਹੀਂ ਕਰਦਾ ਸਰੀਰ ਦਾ?
ਉਹਨਾਂ ਦੇ ਇੱਕ ਸਾਈਡ ਜਮਾ ਨਹੀਂ ਕੰਮ ਕਰਦੀ।
ਅੱਛਾ।
ਹਾਂਜੀ, ਇੱਕ ਸਾਈਡ ਆ ਜਮਾ ਸੱਜੇ ਪਾਸੇ ਵਾਲੀ ਖੜੀ ਆ।
ਸੱਜਾ ਪਾਸਾ ਬਿਲਕੁਲ ਕੰਮ ਨਹੀਂ
ਹਾਂਜੀ, ਬਿਲਕੁਲ ਖੜਾ।
ਮਨ 'ਚ ਜਿਵੇਂ ਹਨਾ ਅੱਜ ਕੱਲ ਹੁੰਦਾ ਹੈ ਵੀ ਕਿੰਨੇ ਸਾਲਾਂ ਤੋਂ ਉਹਨਾਂ ਨੂੰ ਅਧਰੰਗ ਹੈ?
ਉਹਨਾਂ ਨੂੰ 6 ਸਾਲ ਹੋ ਗਏ ਸੀ।
6 ਸਾਲ ਤੋਂ। ਵੈਸੇ ਤਾਂ ਅੱਜ ਕੱਲ ਕੋਈ ਵੀ ਰਿਸ਼ਤਾ ਹੈ ਉਹ ਮਹੀਨਾ 2 ਮਹੀਨਾ ਹੀ ਕਿਸੇ ਦੀ ਹਨਾ ਸੇਵਾ ਕਰ ਸਕਦੇ ਆ, ਅੱਕ ਜਾਂਦੇ ਆ।
ਹਾਂਜੀ।
ਤੁਸੀਂ 6 ਸਾਲਾਂ ਤੋਂ ਕਰ ਰਹੇ ਹੋ, ਮਨ ਚ ਆਉਂਦਾ ਨਹੀਂ ਅੱਕਦੇ ਹੋ ਕਿ ਨਹੀਂ ਅੱਕਦੇ?
ਨਹੀਂ, ਮੈਂ ਅੱਕਦੀ ਨਹੀਂ ਉਹਨਾਂ। ਕਦੇ ਕਦੇ ਤਾਂ ਮੈਨੂੰ ਗੁੱਸਾ ਆ ਜਾਂਦਾ ਵੀ ਜੇ ਇਹ ਵੀ ਬਹਿ ਗਿਆ ਹੁਣ ਮੈਂ ਕੀ ਕਰਾਂ, ਮੈਂ ਕਿਹਨੂੰ ਤਾਨਾ ਮਿਹਣਾ ਦੇਵਾਂ। ਮੈਂ ਤੈਨੂੰ ਕਹਿ ਸਕਦੀ, ਮੈਂ ਕਿਸੇ ਨੂੰ ਜਵਾਕਾਂ ਨੂੰ ਵੀ ਨਹੀਂ ਕਹਿ ਸਕਦੀ। ਜਵਾਕ ਤਾਂ ਅਗਲਾ ਭੱਜ ਜਾਂਦੇ ਬਾਹਰ ਨੂੰ, ਕਹਿਣਗੇ ਅਸੀਂ ਨਹੀਂ ਕਰਦੇ, ਜਵਾਬ ਦੇ ਕੇ ਵੀ ਭੱਜ ਜਾਣਗੇ, ਇਹ ਵਿਚਾਰਾ ਕਿੱਧਰ ਹੈ? ਫਿਰ ਮੈਂ ਸੋਚਦੀ ਵੀ ਇਹ ਕਿਹਦੇ ਜੋਗਾ, ਮੇਰੇ ਜੋਗਾ। ਜਵਾਕ ਤਾਂ ਇੱਕ ਟਾਈਮ ਜਵਾਬ ਵੀ ਦੇ ਦਿੰਦੇ ਅਸੀਂ ਨਹੀਂ ਕਰਦੇ, ਇਹ ਕੀ ਕਹੇ ਵਿਚਾਰਾ ਮੈਨੂੰ। ਮੈਂ ਉਹਨੂੰ ਕਦੇ ਨਹੀਂ ਇਹ ਗੱਲ ਕਹਿਣ ਜੋਗੀ ਛੱਡਿਆ। ਚੀਜ਼ ਵਕਤ ਤਾਂ ਕੋਈ ਵੀ ਮੰਗਦਾ, ਅਸੀਂ ਉਹਨੂੰ ਘਰੇ ਲਿਆ ਕੇ ਦਿੰਦੇ ਹਾਂ ਬੈਠੇ ਨੂੰ।
ਫਿਰ ਓਨਾ ਚਿਰ ਤੁਸੀਂ ਕੰਮ ਕੀਤਾ ਤੁਹਾਡੇ ਹਸਬੰਡ ਜਿੰਨਾ ਚਿਰ ਸਹੀ ਸੀ, ਤੁਸੀਂ ਉਦੋਂ ਕੰਮ ਕਰਦੇ?
ਨਹੀਂ, ਉਦੋਂ ਕੰਮ ਨਹੀਂ ਸੀ ਕਰਿਆ।
ਅੱਛਾ, ਹੁਣ ਜ਼ਿੰਮੇਵਾਰੀ ਸਾਰੀ ਤੁਹਾਡੇ ਤੇ ਪੈ ਗਈ।
ਹਾਂ, ਹੁਣ ਸਾਰੀ ਜ਼ਿੰਮੇਵਾਰੀ ਮੇਰੀ ਹੈ। ਲੈਣ ਤੇ ਬੰਦੇ ਵਾਲਾ ਕੰਮ ਵੀ ਮੈਂ ਹੀ ਕਰਨਾ, ਬੁੜੀਆਂ ਵਾਲਾ ਵੀ ਕੰਮ ਕਰ, ਬੱਚਿਆਂ ਦੇ ਨਾਲ ਜਾਣਾ ਕਿਤੇ ਕਰਨਾ, ਕੋਈ ਮੁਸੀਬਤ ਪੈਂਦੀ ਆ। ਹੁਣ ਬੇਟੇ ਦੇ ਸੱਟ ਲੱਗ ਗਈ ਸੀਗੀ, ਮਿਸਤਰੀ ਨੇ ਫੋਨ ਕਰਤਾ, ਕਹਿੰਦੇ ਸੱਟ ਲੱਗ ਗਈ। ਉਹਦੇ ਵੀ ਫਿਰ ਮੈਨੂੰ ਆ ਕਿਸੇ ਨੂੰ ਗੁਆਂਢੀਆਂ ਨੂੰ ਲੈ ਕੇ ਜਾਣਾ ਪਿਆ ਵੀ ਉਹਨੂੰ ਉਹਦੇ ਵਾਸਤੇ ਦਵਾਈ ਲਵਾਉਣ ਵਾਸਤੇ।
ਤੁਹਾਡੇ ਬੇਟੇ ਮਿਸਤਰੀਆਂ ਦੇ ਨਾਲ ਕੰਮ ਕਰਦਾ ਤੁਹਾਡਾ ਬੇਟਾ?
ਵਰਕਸ਼ਾਪ ਤੇ ਲਾਇਆ ਹੋਇਆ ਸੀ ਕੰਮ ਸਿੱਖਣ ਵਾਸਤੇ।
ਅੱਛਾ।
ਉੱਥੇ ਉਹਨਾਂ ਦੇ ਕਟਰ ਵੱਜ ਗਿਆ ਸੀਗਾ। ਤੇ ਫਿਰ ਮੈਂ ਉਹਦੀ ਫਿਰ ਮੈਂ ਮਨ ਦੇ ਵਿੱਚ ਮੈਂ ਕਿਹਾ ਜੇ ਸਹੀ ਹੁੰਦਾ ਤੇ ਇਹ ਜਾਂਦਾ, ਹੁਣ ਮੈਨੂੰ ਜਾਣਾ ਪੈਣਾ ਗਾ।
ਇੱਕ ਫਿਰ ਇਕੱਲੀ ਔਰਤ ਤੇ ਜਦੋਂ ਜ਼ਿੰਮੇਵਾਰੀ ਪੈਂਦੀ ਆ, ਇਕੱਲੀ ਔਰਤ ਨੂੰ ਜਦੋਂ ਬਾਹਰ ਨਿਕਲਦੀ ਹੈ, ਜਿਹਨੇ ਕਦੇ ਬਾਹਰ ਨਾ ਨਿਕਲਿਆ ਹੋਵੇ, ਜਿਹੜੀ ਕਦੇ ਵੀ, ਉਹਨੂੰ ਤਾਂ ਫਿਰ ਦੁਨੀਆਦਾਰੀ 'ਚ ਐਡਜਸਟ ਕਰਨਾ ਹੀ ਬਹੁਤ ਔਖਾ ਹੁੰਦਾ ਹੋਊ।
ਕਰਨਾ ਤਾਂ ਔਖਾ ਹੁੰਦਾ ਫਿਰ ਵੀਰ ਜੀ, ਕਰਨਾ ਪਿਆ।
ਕਿਵੇਂ ਕੀਤਾ ਫਿਰ?
ਫਿਰ ਕਿਸੇ ਕਿਸੇ ਨੂੰ ਕਿਹਾ, ਮੈਂ ਕਿਹਾ ਮੈਨੂੰ ਵੀ ਖੇਤ ਲੈ ਜਾ ਕਰੋ। ਮੈਨੂੰ ਬਹੁਤ ਬੁੜੀਆਂ ਕਹਿ ਦਿੰਦੀਆਂ ਸੀ, ਹਾਏ ਤੂੰ ਤਾਂ ਕਦੇ ਬਾਹਰ ਨਹੀਂ ਸੀ ਨਿਕਲੀ, ਹਾਏ ਤੂੰ ਆਹ ਕੰਮ ਕਰ ਲੇਂਗੀ। ਕਰਨਾ ਪਿਆ, ਮਜਬੂਰੀ ਆ ਬੱਚਿਆਂ ਦੀ ਖਾਤਰ। ਬੱਚੇ ਉਦੋਂ 14 14 15 15 ਸਾਲਾਂ ਦੇ ਸੀਗੇ ਜਦੋਂ ਮੈਨੂੰ ਇਹ ਕਬੀਲਦਾਰੀ ਮੇਰੇ ਤੇ ਡਿੱਗੀ ਆ। ਮਾਂ ਪਿਓ ਵੀ ਖੁਦ ਸਾਥ ਛੱਡ ਗਈ ਸੀ ਮੇਰਾ ਖੁਦ ਦਾ। ਮਹੀਨਾ ਮੈਨੂੰ ਰੱਖਿਆ, ਬਾਅਦ ਚ ਝਿੜਕਾਂ ਕੱਪਾ ਜਵਾਕਾਂ ਨੂੰ ਲੱਗ ਗਏ। ਬਾਅਦ ਚ ਆਪਾਂ ਕਹਿੰਦੇ ਵੀ ਨਾ ਅੱਜ ਤਾਂ ਆਪਦੇ ਘਰ ਹੀ ਚੰਗੇ ਆ।
ਤੁਸੀਂ ਉੱਥੇ ਚਲੇ ਗਏ ਸੀ?
ਹਾਂਜੀ, ਮੈਂ ਮਹੀਨਾ ਦੇ ਪੇਕੀ ਵਗ ਗਈ ਸੀ ਜਵਾਕਾਂ ਨੂੰ ਲੈ ਕੇ। ਪਿੰਡ ਵਗ ਗਈ। ਮੈਂ ਕਿਹਾ ਚੱਲ ਵੇਖਭਾਲ ਹੋ ਜਾਂਦੀ ਵਧੀਆ, ਚੱਲ ਸਾਂਭਣਾ ਚੱਕਣਾ ਧਰਨਾ ਔਖਾ ਸੀ। ਤੇ ਪਰ ਇੱਕ ਮੇਰਾ ਬੇਟਾ ਇੰਨਾ ਲਾਇਕ ਆ ਨਾ, ਉਹਨੇ ਬਹੁਤ ਮੇਰਾ ਸਾਥ ਦਿੱਤਾ। ਚੱਕਦਾ ਵੀ ਰੇਹੜੀ ਨੂੰ ਆਪ ਸੀ, ਰੱਖਦਾ ਵੀ ਉਹ ਆਪ ਸੀਗਾ। ਤੇ ਬਹੁਤ ਉਹਨੇ ਮੇਰਾ ਸਾਥ ਦਿੱਤਾ, ਹੁਣ ਵੀ ਬਹੁਤ ਸਾਥ ਦਿੰਦਾ ਮੇਰਾ। ਪੈਸਾ ਧੇਲਾ ਮੈਨੂੰ ਵਧੀਆ ਲਿਆ ਕੇ ਫੜਾਉਂਦਾ, ਕਹਿ ਦਿੰਦਾ, ਕਈ ਵਾਰ ਤਾਂ ਮੈਨੂੰ ਕਹਿੰਦਾ ਤੂੰ ਨਾ ਮੰਮੀ ਕੰਮ ਤੇ ਜਾਇਆ ਕਰ। ਫਿਰ ਐਂ ਹੁੰਦਾ ਵੀ ਜਵਾਕ ਇਕੱਲੇ ਕੀ ਕਰਨਗੇ, ਇਹਨਾਂ ਦਾ ਸਾਥ ਦੇਵਾਂਗੇ ਸਾਰਾ ਕੁਛ ਹੀ ਆ, ਨਹੀਂ ਤਾਂ ਫਿਰ ਪਤਾ ਹੀ ਭੁੱਖੇ ਰਹਿਣ ਵਾਲੀ ਗੱਲ ਤਾਂ ਹੈਗੀ ਆ।
ਹੁਣ ਜਦੋਂ ਤੁਸੀਂ ਦਿਹਾੜੀ ਕਰਦੇ ਹੋ ਨਾ, ਮਿਹਨਤ ਮਜ਼ਦੂਰੀ ਕਰਦੇ ਹੋ, ਉਦੋਂ ਯਾਦ ਆਉਂਦਾ ਹਮ ਨਹੀਂ ਕਰੇਂਗੇ?
ਹਾਂਜੀ, ਨਹੀਂ ਆਉਂਦਾ ਤਾਂ ਹੈ, ਫਿਰ ਹੁਣ ਕੀ ਕਰੇ, ਬਚਪਨ ਯਾਦ ਆਉਂਦਾ।
ਹੈਂ? ਬਚਪਨ।
ਮੈਂ ਘਰੇ ਵੀ ਦੱਸਣ ਲੱਗ ਜਾਂਦੀ ਹਾਂ ਮੇਰੀ ਭੈਣ ਨੂੰ, ਮੈਂ ਕਹਿੰਦੀ ਦੇਖ ਲੈ ਮੈਂ ਕਦੇ ਨਹੀਂ ਸੀ ਕੰਮ ਕੀਤਾ, ਜਿਹੜੀ ਹੁਣ ਸਾਰਾ ਮੇਰੇ ਤੇ ਕਬੀਲਦਾਰੀ ਪੈ ਗਈ। ਮੈਨੂੰ ਉੱਥੇ ਮੇਰੇ ਤਾਈਆਂ ਚਾਚੀਆਂ ਜਦੋਂ ਜਾਂਦੀ, ਮੈਂ ਕਹਿੰਦੀ ਇੱਥੇ ਤਾਂ ਕਹਿੰਦੀ ਸੀ, ਐਂ ਕਹਿ ਦਿੰਦੀ ਸੀ ਕਿਸੇ ਦਾ ਦੁੱਧ ਰੋਹ ਲਈ, ਕਿਸੇ ਦਾ ਕੋਈ ਸੱਟ ਮਾਰੀ, ਤੇ ਹੁਣ ਤੇ ਮੈਂ ਕਹਿੰਦੀ ਬਚਪਨ ਗੱਲਾਂ ਬਚਪਨ ਦੀਆਂ ਰਹਿ ਜਾਂਦੀਆਂ, ਕਬੀਲਦਾਰੀ ਦੀਆਂ ਕਬੀਲਦਾਰੀ ਨਾਲ ਰਹਿ ਜਾਂਦੀਆਂ।
ਜਦੋਂ ਤੁਹਾਡੇ ਹਸਬੰਡ ਨੂੰ ਅਧਰੰਗ ਹੋ ਗਿਆ, 6 ਸਾਲ ਹੋ ਗਏ,
ਹਾਂਜੀ,
ਜ਼ਿੰਦਗੀ 'ਚ ਕੀ ਬਦਲਾਅ ਲੱਗਿਆ ਤੁਹਾਨੂੰ ਵੀ ਇੱਕ ਘਰ ਵਾਲੇ ਤੋਂ ਬਿਨਾਂ ਜ਼ਿੰਦਗੀ ਕਿਵੇਂ ਬਦਲਾਅ?
ਨਹੀਂ ਜੀ, ਬੇਕਾਰ ਜ਼ਿੰਦਗੀ ਘਰ ਵਾਲੇ ਤੋਂ ਬਿਨਾਂ, ਕੋਈ ਜ਼ਿੰਦਗੀ ਨਹੀਂ ਹੈਗੀ। ਬੱਚੇ ਆਪਦੀ ਥਾਂ ਤੇ, ਘਰ ਵਾਲਾ ਆਪਦੀ ਥਾਂ, ਜਿੱਥੇ ਘਰ ਵਾਲੇ ਨੇ ਵੀ ਖੜ ਜਾਣਾ, ਬੱਚੇ ਨਹੀਂ ਖੜਦੇ।
ਮਨ ਦੀਆਂ ਬਹੁਤ ਸਾਰੀਆਂ ਇਹ 'ਚ ਗੱਲਾਂ ਹੁੰਦੀਆਂ ਹਨਾ ਵੀ ਜਿਹੜੀਆਂ ਸਿਰਫ ਹਸਬੰਡ ਨਾਲ ਹੀ ਕੀਤੀਆਂ ਜਾ ਸਕਦੀਆਂ, ਉਹ ਵੀ ਫਿਰ ਤੁਹਾਨੂੰ ਕਿਉਂਕਿ ਤੁਸੀਂ ਸੋਚਦੇ ਹੋਵੋਗੇ ਵੀ ਹੁਣ ਇਹਨੂੰ ਕੀ ਕਵਾਂ ਹਨਾ ਮੈਂ।
ਹਾਂਜੀ, ਢਿੱਡ ਦੇ ਵਿੱਚ ਬਰਾਗ ਰਹਿ ਜਾਂਦਾ ਗਾ ਵੀ ਕੀ ਅੱਗੇ ਕੀ ਨਹੀਂ, ਬਸ ਕਈ ਵਾਰ ਕੁਝ ਦੁਖਣ ਵੀ ਲੱਗ ਜਾਂਦਾ, ਬਾਜ ਦਿੰਦੇ ਆ ਵੀ ਆਹ ਦੁਖਦਾ, ਵਿਚਾਰਾ ਉੱਠਦਾ ਵੀ ਆ, ਸੋਟੀ ਤੇ ਤੁਰਦਾ ਮਾੜਾ ਮਾੜਾ, ਉਵੇਂ ਜੇ ਕੋਈ ਉੱਠ ਕੇ ਕਰਨ ਲੱਗ ਜਾਂਦਾ, ਫਿਰ ਮੈਂ ਕਹਿੰਦੀ ਵਿਚਾਰੇ ਨੂੰ ਕਿੰਨਾ ਹੈਰਾਨ ਕੀਤਾ ਮੈਂ। ਜਿਵੇਂ ਪਹਿਲਾਂ ਮੇਰੇ ਪਿੱਛੇ ਪੱਥਰੀਆਂ ਉੱਠ ਖੜੀਆਂ ਸੀ ਮੇਰੇ, ਰਾਤ ਨੂੰ ਦਵਾਈ ਬੂਟੀ ਉਹਨੇ ਦੇਣੀ ਸੀ ਮੈਨੂੰ। ਜਵਾਕ ਤਾਂ ਕਦੇ ਉੱਠਦੇ ਬਾਜ ਨਹੀਂ ਸੀ ਦਿੰਦੇ, ਨਿੱਕੇ ਆ, ਕਹਿੰਦੇ ਸੀ ਵੀ ਨਾ ਸਾਨੂੰ ਨੀ ਐ ਪਤਾ, ਆਪੇ ਦਵਾਈ ਦਵੂਈ ਲੈ ਲਾ। ਤੇ ਫਿਰ ਉਹਨੇ ਦਵਾਈ ਦਵੂਈ ਮੈਨੂੰ ਸਾਰੀ ਉੱਠ ਕੇ ਦੇਣੀ। ਜੇ ਮੈਂ ਕਹਿੰਦੀ ਇਹਦਾ ਮੈਂ ਸਾਥ ਤਾਂ ਇਹ ਵੀ ਹੁਣ ਮੇਰਾ ਸਾਥ ਦਿੰਦਾ ਵਾ।
ਤੇ ਸ਼ਾਇਦ ਤੁਹਾਡੀ ਮਿਹਨਤ ਹੀ ਹੈ ਜਿਹੜਾ ਉਹ ਚੱਲਣ ਲੱਗ ਗਿਆ, ਨਹੀਂ ਤਾਂ ਸ਼ਾਇਦ ਮੈਨੂੰ ਲੱਗਦਾ ਜਿਹਦਾ ਇੱਕ ਪਾਸਾ ਪੂਰਾ ਖੜ ਜੇ ਉਹਨੂੰ ਬੜਾ ਮੁਸ਼ਕਲ ਹੋ
ਬਹੁਤ ਲੋਕ ਕਹਿੰਦੇ ਇਹ ਗੱਲ, ਕਹਿੰਦੇ ਤਾਕੜੀ ਹੈ, ਧੰਨ ਦੀ ਬੁੜੀ ਸੀ ਜਿਹੜੀ ਨੇ ਬੰਦਾ ਵੀ ਮੰਜੇ 'ਚ ਉਠਾ ਲਿਆ, ਨਹੀਂ ਕੋਈ ਬੁੜੀ ਉਠਾ ਨਹੀਂ ਸਕਦੀ ਸੀ।
ਹੂੰ
ਪਰ ਮੈਂ ਸਿਰਫ ਇਸੇ ਕਾਰਨ ਉਠਾਇਆ ਵੀ ਮੇਰਾ ਜੀਵਨ ਸਾਥੀ ਹੈ, ਇਹ ਤੋਂ ਬਿਨਾਂ ਮੇਰਾ ਕੋਈ ਨਹੀਂ। ਹੁਣ ਵੀ ਮੈਂ ਤਾਂ ਰੱਬ ਦਾ ਧੰਨਵਾਦ ਇਹੀ ਕਰਦੀ ਹਾਂ ਵੀ ਬਸ ਮੇਰੇ ਅੱਖਾਂ ਦੇ ਮੂਹਰੇ ਬੈਠਾ ਰਹੇ।
ਹੁਣ ਉਹਨਾਂ ਨੂੰ ਅਹਿਸਾਸ ਹੁੰਦਾ ਹੈ ਵੀ ਮੈਂ ਤੈਨੂੰ ਗਲਤ ਕੁੱਟਦਾ ਸੀ?
ਹਾਂ, ਕਹਿ ਦਿੰਦਾ ਵੀ ਮੈਂ ਗਲਤ ਕੁੱਟਿਆ ਤੈਨੂੰ, ਵੀ ਤੂੰ ਫੇਰ ਵੀ ਮੇਰਾ ਸਾਥ ਦਿੱਤਾ। ਮੈਂ ਵੀ ਗੁੱਸੇ 'ਚ ਕਦੇ ਕਦੇ ਕਹਿੰਦੀ ਹੁਣ ਮੈਂ ਵੀ ਤੈਨੂੰ ਸਾਂਭਦੀ ਆ ਨਾ, ਤੂੰ ਮੈਨੂੰ ਬਹੁਤ ਕੁੱਟਦਾ ਰਿਹਾ। ਤੇ ਕਹਿੰਦਾ ਹਾਂ।
ਸ਼ਾਇਦ ਉਦੋਂ ਜਾਂ ਐ ਸਮਝ ਲਈਏ ਵੀ ਦੋਨਾਂ ਦਾ ਬਚਪਨ ਸੀ, ਇਸੇ ਕਰਕੇ ਹੀ ਹੁੰਦਾ ਰਿਹਾ।
ਹਾਂਜੀ, ਤੇ ਜਦੋਂ ਅਸੀਂ ਅੱਡ ਹੋਏ, ਮੇਰੇ ਸੱਸ ਸਹੁਰੇ ਨੇ ਤੇੜ 'ਚ ਉਹਦੇ ਲੀੜੇ ਵੀ ਲਾ ਲਏ ਸੀਗੇ, ਸਭ ਕੁਝ ਅੱਡ ਬਣਾ, ਅਸੀਂ ਆਪ ਆਪ ਬਣਾਇਆ।
ਨਹੀਂ, ਉਹ ਤਾਂ ਉਹਨਾਂ ਦਾ ਬੇਟਾ ਹੀ ਸੀ।
ਉਹਨਾਂ ਦੇ ਵੀ ਲਾ ਲਏ ਸੀ ਤੇੜ 'ਚ, ਕਹਿੰਦੇ ਸੱਗ 'ਚ ਬਣਾਏ ਵੇ ਆ। ਅੱਡ ਹੋ ਕੇ ਸਭ ਕੁਝ ਬਣਾਇਆ।
ਇੰਨੀ ਛੋਟੀ ਉਮਰ 'ਚ ਵਿਆਹ ਹੋਣਾ ਚਾਹੀਦਾ?
ਨਹੀਂ ਜੀ, ਹੋਣਾ ਤਾਂ ਨਹੀਂ ਚਾਹੀਦਾ ਸੀਗਾ। ਬਸ ਮਾਂ ਪਿਓ ਨੇ ਗਰੀਬੀ ਦੇਖ ਕੇ ਨਾਨੇ ਨਾਨੀ ਨੇ ਕਰਤੀ ਵੀ ਹੁਣ ਤੋਂ ਕਰ ਦਿੰਨੇ ਆ, ਵੀ ਬਾਅਦ ਚ ਤਾਂ ਕਬੀਲਦਾਰੀ ਜ਼ਿਆਦਾ ਹੀ ਵੱਧਦੀ ਹੈ ਤੁਹਾਡੇ ਤੇ, ਵੀ ਅਸੀਂ ਹੁਣ ਤਾਂ ਵਿਆਹ ਦਿੰਨੇ ਆ, ਬਾਅਦ ਚ ਸਾਨੂੰ ਕੁਝ ਹੋ ਗਿਆ ਫਿਰ ਤੁਹਾਡੀ ਵੀ ਉੱਥੇ ਦੀ ਉੱਥੇ ਹੀ ਕਬੀਲਦਾਰੀ
ਇਸ ਚੱਕਰ 'ਚ ਤੁਹਾਡੀ ਜ਼ਿੰਦਗੀ ਨਹੀਂ ਖਰਾਬ ਹੋ ਗਈ?
ਹੋਊਗੀ ਸਰ।
ਉਹ ਆਪਦਾ ਫਰਜ਼ ਲਾਹੁਣ ਦੇ ਚੱਕਰ 'ਚ ਉਹਨਾਂ ਨੇ ਤੁਹਾਨੂੰ ਬਲੀ ਦਾ ਬੱਕਰਾ ਬਣਾਤਾ ਹੈ ਨਾ?
ਹਾਂਜੀ। ਪਰ ਹੁਣ ਤਾਂ ਮੈਂ ਇਹ ਸੋਚਦੀ ਵੀ ਜਿਹੜੇ ਮੇਰੇ ਕਰਮਾਂ 'ਚ ਉਹ ਮਿਲ ਗਿਆ ਮੈਨੂੰ, ਵੀ ਇੰਨੀ ਕੁ ਸੀ ਮੇਰੇ ਕਰਮਾਂ ਦੇ ਵਿੱਚ।
ਉਹ ਤਾਂ ਚਲੋ ਤੁਸੀਂ ਇੱਕ ਆਪਣੇ ਆਪ ਨੂੰ ਹਨਾ ਹੌਸਲਾ ਦੇ ਰਹੇ ਹੋ।
ਹਾਂਜੀ।
ਪਰ ਅਸੀਂ ਲਗਭਗ ਸਾਡੇ ਚੈਨਲ ਤੇ ਜ਼ਿਆਦਾਤਰ ਅਸੀਂ ਜਿਹੜੀਆਂ ਵੀ ਇੰਟਰਵਿਊ ਕੀਤੀਆਂ ਨਾ, ਉਹਨਾਂ 'ਚ ਨਾ ਮਾਪਿਆਂ ਦਾ ਬਹੁਤ ਜ਼ਿਆਦਾ ਕਸੂਰ ਰਿਹਾ ਕੁੜੀਆਂ ਦੀ ਜ਼ਿੰਦਗੀ ਖਰਾਬ ਕਰਨ 'ਚ। ਇਸੇ ਚੱਕਰ 'ਚ ਵੀ ਅਸੀਂ ਗਰੀਬ ਹੈ ਤੇ 14 ਸਾਲ ਦੀ 12 ਸਾਲ ਦੀ ਵਿਆਹ ਦੋ, ਤੇ ਉਹ ਇਹ ਨਹੀਂ ਪਤਾ ਲੱਗਦਾ ਵੀ ਇਹ ਗਾਂਹ ਇਹ ਬੱਚੀ ਹੈ, ਇਹਨੂੰ ਕਿੱਥੇ ਸਹੁਰਿਆਂ ਨਾਲ ਐਡਜਸਟ
ਹੁਣ ਮੇਰੇ ਬੇਟੇ ਹੁਣ 20-20 ਸਾਲਾਂ ਦੇ ਆ, ਮੈਨੂੰ ਕਹਿ ਦਿੰਦੇ ਵਿਆਹ ਲਓ ਇਹਨਾਂ ਨੂੰ। ਮੈਂ ਕਿਹਾ ਨਾ, ਮੈਂ ਆਪ ਜ਼ਿੰਦਗੀ ਔਖੀ ਕੱਢੀ, ਹੁਣ ਇਹਨਾਂ ਦੀ ਵੀ ਜ਼ਿੰਦਗੀ ਔਖੀ ਕੱਢਾਂ ਮੈਂ? ਕੋਈ ਨਾ, ਮੈਂ ਹਜੇ ਖੇਡ ਲਾਂ, ਹੱਸ ਖੇਡਣ ਦੇ ਜਿੰਨਾ ਚਿਰ ਮੈਂ ਕਮਾਉਣੀ ਆ। ਮੇਰਾ ਬੇਟਾ ਕਹਿ ਦਿੰਦਾ ਮੇਰੀ ਮੰਮੀ ਦੇ ਸਿਰ ਤੇ ਮੈਂ ਐਸ਼ ਕਰਦਾਗਾ। ਮੈਂ ਕਹਿੰਦੀ ਪੁੱਤ ਕੋਈ ਨਾ, ਜਿੰਨਾ ਚਿਰ ਅਸੀਂ ਤਾਂ ਔਖੀਆਂ ਜ਼ਿੰਦਗੀ ਕੱਢੀ, ਤੁਸੀਂ ਤਾਂ ਨਾ ਕੱਢਿਓ।
ਇਹ ਚਾਹੀਦਾ ਨਹੀਂ ਲੋਕਾਂ ਕਿਸੇ, ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਉਹਦਾ ਬਚਪਨ 'ਚ ਵਿਆਹ ਨਹੀਂ ਹੋਣਾ ਚਾਹੀਦਾ।
ਹਾਂ, ਮੇਰੇ ਦੋ, ਇੱਕ ਮੇਰੀ ਭੈਣ ਤੇ ਇੱਕ ਮੇਰਾ ਭਰਾ ਹਜੇ ਕੁਆਰੇ ਆ ਸਮਾਂ, ਉਹਨਾਂ ਦੇ ਇਹ 20 20 21 21 ਸਾਲਾਂ ਦੇ ਹੋਏ ਪਏ, 25 ਸਾਲਾਂ ਦੀ ਮੇਰੀ ਭੈਣ ਆ। ਤੇ ਦੂਸਰੀ ਹੈਗੀ ਉਹ, ਸਾਨੂੰ ਦੋ ਭੈਣਾਂ ਨੂੰ ਤਾਂ ਛੋਟੇ ਛੋਟੇ ਨੇ ਵਿਆਹ ਤਾਂ, ਦੋ ਹਜੇ ਉਹ ਕੁਆਰੇ ਹੈਗੇ, ਉਹਨਾਂ ਦੇ ਹਜੇ ਉਹ ਆਪਦੀ ਮਰਜ਼ੀ ਨਾਲ ਕਹਿੰਦੇ ਵਿਆਹ ਕਰਾਵਾਂਗੇ।
ਨਹੀਂ, ਜਿੰਨਾ ਚਿਰ ਸਹੀ ਹੈ, ਜਿੰਨਾ ਚਿਰ ਪੂਰੀ ਦੁਨੀਆਦਾਰੀ ਦੀ ਸਮਝ ਨਾ ਆਵੇ, ਓਨਾ ਚਿਰ ਨਹੀਂ ਐਡਜਸਟ ਹੋ ਸਕਦਾ ਬੰਦਾ।
ਬਹੁਤ ਜ਼ਿਆਦਾ ਛੋਟੀ ਸੀ ਮੈਂ ਤਾਂ ਨਾ, ਇੱਥੇ ਵੀ ਮੇਰੇ ਸਹੁਰੇ ਨੂੰ ਕਹਿ ਦਿੰਦੀ ਸੀ ਪੈਸੇ ਦੇ ਖੁੱਲੇ ਭਾਣ, ਪੈਸੇ ਖੇਡਣ ਜਾਣਾ ਮੈਂ।
ਅੱਛਾ।
ਪੈਸੇ ਖੇਡਣ, ਮੈਨੂੰ ਭਾਣ ਲਿਆ ਕੇ ਦੇਣੀ, ਫਿਰ ਪੈਸੇ ਖੇਡਦੇ, ਡਾਟੇ ਖੇਡਦੀ।
ਸਹੁਰਾ ਲਿਆ ਦਿੰਦਾ ਸੀ?
ਤੇ ਉਹ ਨਿਆਣੀ ਸੀਗੀ ਤੇ ਕਹਿੰਦੇ ਸੀ ਚੰਗਾ ਲੈ ਖੇਡਣ, ਮੈਂ ਖੇਡਣ ਲੱਗ ਜਾਂਦੀ। ਸੂਹ ਨਹੀਂ ਸੀ ਇੰਨੀ ਜ਼ਿਆਦਾ ਛੋਟੀ ਸੀਗੀ।
ਫਿਰ ਸੱਸ ਭੈੜੀ ਸੀ, ਸਹੁਰਾ ਨਹੀਂ ਭੈੜਾ ਸੀ?
ਸਹੁਰਾ ਵੀ ਹੈ ਤਾਂ ਭੈੜਾ ਹੀ ਸੀ, ਬਸ ਜਿੱਦੇ ਮਨ ਜੇ ਤੇ ਹੁੰਦਾ ਉਹਦੇ ਕਹਿ ਦਿੰਦੀ, ਟੀਚਰ ਜਾਂਦੀ ਥੱਲੇ ਲੇਟਦੀ ਸੀ ਮੈਂ ਵੀ ਮੈਨੂੰ ਤਾਂ ਹੁਣੇ ਲਿਆ ਕੇ ਦਿਓ। ਫਿਰ ਉਹਨਾਂ ਨੂੰ ਲਿਆ ਕੇ ਦੇਣੇ ਪੈਂਦੇ ਸੀ ਵੀ ਜਲੂਸ ਕੱਢਦੀ ਆ, ਵਿਚਰੂਗੀ।
ਅੱਛਾ, ਤਾਂ ਕਰਕੇ ਲਿਆ ਦਿੰਦੇ ਸੀ।
ਇੰਨੀ ਜ਼ਿੰਦਗੀ ਕਦੇ
ਥੋੜਾ ਜਿਹਾ ਬਚਪਨ ਸਹੁਰੇ ਪਰਿਵਾਰ 'ਚ ਵੀ ਰਿਹਾ ਤੁਹਾਡਾ ਆ ਕੇ?
ਹਾਂਜੀ, ਰਿਹਾ ਗਾ। ਬਾਅਦ ਚ ਜਦੋਂ ਬੱਚੇ ਹੋ ਜਾਂਦੇ ਉਦੋਂ ਬਾਅਦ ਚ ਜ਼ਿਆਦਾ ਕਲੇਸ਼ ਪੈਣਾ ਸ਼ੁਰੂ ਹੋ ਜਾਂਦਾ ਗਾ। ਪਹਿਲਾਂ ਤਾਂ ਵਧੀਆ ਜ਼ਿੰਦਗੀ ਲੰਘ ਜਾਂਦੀ ਆ। ਉਦੋਂ ਪਹਿਲਾਂ ਪਹਿਲਾਂ ਤਾਂ ਵਧੀਆ ਸੀਗਾ, ਬਾਅਦ ਚ ਜਦੋਂ ਬੱਚੇ ਹੋ ਗਏ ਉਦੋਂ ਕਲੇਸ਼ ਪੈਣਾ ਸ਼ੁਰੂ ਹੋ ਗਿਆ।
ਭੈਣੇ, ਜਦੋਂ ਆਪ ਹੀ ਤੁਸੀਂ ਬੱਚੀ ਸੀਗੇ, ਫਿਰ ਤੁਹਾਡੇ ਬੱਚਾ ਵੀ ਹੋ ਗਿਆ, ਫਿਰ ਬੱਚੀ ਨੂੰ ਬੱਚੇ ਦੀ ਕੀ ਸਮਝ ਸੀ?
ਕੋਈ ਸਮਝ ਨਹੀਂ ਸੀ ਸਰ ਮੈਨੂੰ ਤਾਂ, ਬੱਚੇ ਖੜਾਉਣ ਦੀ ਵੀ ਨਹੀਂ ਸੂਹ ਸੀਗੀ। ਸੱਸ ਸਹੁਰੇ ਨੇ ਪਾਲੇ ਉਹ ਤਾਂ ਬੱਚੇ ਤਾਂ ਫਿਰ ਉਹਨਾਂ ਦੇ ਅਣ ਸੀ, ਉਹਨਾਂ ਨੇ ਪਾਲਣੀ ਸੀ। ਮੈਨੂੰ ਆਪ ਨੂੰ ਵੀ ਨਹੀਂ ਸੀ ਪਤਾ ਹੁੰਦਾ ਮੈਂ ਬੱਚਿਆਂ ਨੂੰ ਕਿਵੇਂ ਖੜਾਵਾਂ। ਮੈਂ ਜੇ ਬਾਹਲਾ ਜ਼ਿਆਦਾ ਖੇਡਦੇ ਮੈਂ ਕਹਿੰਦੀ ਹਾਏ ਇਹਨਾਂ ਨੂੰ ਹੁਣ ਕਿੱਥੇ ਸਿੱਟ ਕੇ ਆਵੇਂ, ਤਾਂ ਬਾਹਲਾ ਹੱਸਦੇ ਆ। ਕਿਵੇਂ ਇਹਨਾਂ ਨੂੰ ਮੈਂ ਸਾਰੀ ਦਿਹਾੜੀ ਕਿਤੇ ਕਿਵੇਂ ਖੜਾਉਂਦੀ, ਕਿਤੇ ਕਿਵੇਂ ਮੈਨੂੰ ਖੜਾਉਂਦੀ ਵੀ ਉਹ ਨਹੀਂ ਸੀ ਬੱਲ ਵੀ ਇਹਨਾਂ ਨੂੰ ਕਿਵੇਂ ਖੜਾਵਾਂ ਮੈਂ। ਸੱਸ ਸਹੁਰੇ ਨੇ ਪਾਲੇ, ਜੌੜੇ ਸੀ ਇਹ, ਜੌੜੇ ਹੋ ਗਏ ਸੀ ਮੇਰੇ।
ਅੱਛਾ।
ਹਾਂ, 2004 ਚ ਹੋ ਗਏ ਸੀਗੇ ਇਹ। ਤੇ 2003 ਚ ਮੇਰਾ ਵਿਆਹ ਸੀ, 2004 ਚ ਬੱਚੇ ਹੋ ਗਏ ਸੀ।
14 ਸਾਲਾਂ ਦੀ ਉਮਰ 'ਚ ਵਿਆਹ ਹੋ ਗਿਆ, 15 ਸਾਲਾਂ ਦੀ ਉਮਰ 'ਚ ਮਾਂ ਬਣ ਗਏ।
ਹਾਂਜੀ, ਬੱਚੇ ਹੋ ਗਏ ਸੀਗੇ। ਤੇ ਬਾਅਦ ਚ ਹੁਣ ਵੀ ਉਹਨਾਂ ਨੇ ਪਾਲੇ, ਫਿਰ ਇੱਕ ਉਹਨਾਂ ਨੇ ਰੱਖ ਲਿਆ ਸੀਗਾ ਤੇ ਇੱਕ ਮੈਨੂੰ ਦੇਤਾ ਸੀ, ਮੈਂ ਪਾਲਿਆ ਫਿਰ ਹੌਲੀ ਹੌਲੀ। ਫਿਰ ਮੈਂ ਇੱਕ ਜਦੋਂ ਪਿੰਡ ਜਾਂਦੀ ਉੱਥੇ ਵੀ ਇਕੱਲੇ ਇੱਕ ਹੀ ਲੈ ਕੇ ਜਾਂਦੀ ਤੇ ਇੱਕ ਹੀ ਮੈਂ ਇੱਥੇ ਰੱਖਦੀ ਕੋਲੇ, ਫਿਰ ਉਹਨਾਂ ਨੂੰ ਦੇਤਾ ਸੀਗਾ। ਹੁਣ ਪਹਿਲਾਂ ਤਾਂ ਉਹਨਾਂ ਨੇ ਪਾਲ ਲਿਆ, ਸਾਂਭ ਲਿਆ, ਹੁਣ ਮੇਰਾ ਸੱਸ ਸਹੁਰਾ ਵੀ ਦੋਨਾਂ ਦੀ ਦੇਹਾਂਤ ਹੋ ਗਿਆ ਸੀਗਾ, ਮੁੱਕ ਗਏ ਸੀਗੇ। ਤੇ ਵੀ ਹੁਣ ਇਹਨਾਂ ਨੇ ਮੈਨੂੰ ਦੇਤਾ ਦੋਨੇ। ਵੀ ਅੱਜ ਚਾਚਾ ਤਾਇਆ ਕੋਈ ਨਹੀਂ ਹੈਗਾ ਕਿਸੇ ਦਾ। ਹੁਣ ਇਹਨੂੰ ਝਿੜਕਦੇ ਆ ਵੀ ਕੁਛ ਕਹਿੰਦੇ ਆ, ਫਿਰ ਮੈਂ ਇਹਨੂੰ ਆਪਦੇ ਕੋਲ ਹੀ ਲਿਆਈ ਵੀ ਰਹਿਣ ਹੀ ਦਿਓ ਤੁਸੀਂ ਉੱਧਰ ਰਹਿਣ ਦੀ। ਆਪਾਂ ਕਿਹੜਾ ਥਾਂ ਖੜੇ ਦੇ ਮਾਰੇ ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਵੀ ਮੁੰਡਾ ਵੀ ਚਲ ਐ ਸੀ ਨਾ, ਮੋਹ ਉਹਨਾਂ 'ਚ ਵੱਧ ਜ਼ਿਆਦਾ ਪਿਆ ਹੋਇਆ ਸੀ ਵੀ ਉਹਨਾਂ ਤੋਂ ਬਿਨਾਂ ਇਹ ਰਹਿੰਦਾ ਨੀਗਾ। ਫਿਰ ਜਦੋਂ ਕੋਈ ਚੀਜ਼ ਸਰ ਲਾ ਦਿੰਦੇ ਆ ਤੇ ਇੱਥੇ ਰੱਖੀ ਤੂੰ ਕਿੱਧਰ ਰੱਖਤੀ, ਐਂ ਕਰਤੀ, ਫਿਰ ਆਪ ਨੂੰ ਕੋਲੇ ਗੁੱਸਾ ਆਉਂਦਾ ਗਾ। ਫਿਰ ਮੈਂ ਉਹਦੇ ਜਾ ਕੇ ਲਈ, ਮੈਂ ਕਿਹਾ ਆ ਜਾ, ਆਪਾਂ ਨੀ ਉੱਧਰ ਰਹਿਣਾ ਹੈਗਾ।
ਭੈਣੇ, ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਚਲੋ, ਸਤਿ ਸ਼੍ਰੀ ਅਕਾਲ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।